ਚੀਜ਼ ਜਿਹੜੀ ਪਿਛਲੇ ਦਿਨੀ ਵੀ ਆਪਾਂ ਗੱਲ ਕੀਤੀ ਮਜੀਠੀਆ ਸਾਹਿਬ ਹੋਰਾਂ ਵਾਲੀ, ਮਜੀਠੀਆ ਸਾਹਿਬ ਨੇ ਵੀਡੀਓ ਪਾ ਕੇ ਵੀ ਜਿਸ ਤਰ੍ਹਾਂ ਸੰਕੇਤ ਦਿੱਤੇ ਸੀ ਕਿ ਕੁਛ ਨਾ ਕੁਛ ਹੋਊਗਾ। ਕਹਿੰਦੇ ਕਿ SIT ਦਾ ਮੁਖੀ ਫੇਰ ਬਦਲਤਾ, AIG ਸਾਹਿਬ ਕਹਿੰਦੇ ਨਰੇਸ਼ ਕੁਮਾਰ ਜੀ, ਫਿਰ ਉਹਨਾਂ ਦੀ ਜਿਹੜੀ ਡਰੱਗ ਵਾਲੇ ਮਾਮਲੇ ਦੇ ਵਿੱਚ ਬਣੀ ਹੋਈ SIT ਉਹਦੇ ਮੁਖੀ ਲਾਤੇ ਨੇ। ਤੇ ਮਤਲਬ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਫੇਰ ਉਹੀ ਸਵਾਲ ਪੁੱਛਣਾ ਵੀ ਮਜੀਠੀਆ ਸਾਹਿਬ ਨਾਲ ਕੁਝ ਹੋਰ ਹੋਣ ਵਾਲਾ ਜਿਹੜਾ ਅਜੇ ਤੱਕ ਨਹੀਂ ਹੋਇਆ, ਜਾਂ ਫਿਰ ਇਹ ਰਾਜਨੀਤੀ ਦੇ ਵਿੱਚ ਕੋਈ ਨਵਾਂ ਬਦਲਾਅ ਆਊਗਾ ਇਸ ਮਸਲੇ ਨੂੰ ਲੈ ਕੇ?
ਮੈਂ ਅੱਗੇ ਵੀ ਦੱਸਿਆ ਸੀ ਤੁਹਾਨੂੰ, ਤੇ ਚਲੋ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਕਈ ਵਾਰ ਨਹੀਂ ਸਹੀ ਜਾਂਦੀਆਂ ਤੁਹਾਡੀਆਂ, ਕਈ ਵਾਰ, ਕਿਉਂਕਿ ਪੇਸ਼ਾ ਹੈ ਨਾ ਸਭ ਇੱਥੇ ਹਰੇਕ ਗੱਲ ਤੁਸੀਂ ਕਿਹੜਾ ਇਹਨਾਂ ਬਾਬਿਆਂ ਚੋਂ ਆ ਕਿ ਜਿਹੜੀ ਗੱਲ ਜਿਹੜੀ ਜਾਣਕਾਰੀ ਤੁਹਾਡੇ ਕੋਲ ਆ ਤਾਂ ਸਹੀ 100% ਸਹੀ ਅੱਗੇ ਜਾ ਕੇ ਸਾਬਤ ਹੋਏਗੀ, ਕਿਉਂਕਿ ਇਕੱਲੀ ਸੂਚਨਾ ਨਹੀਂ ਹੁੰਦੀ ਇੱਥੇ, ਤੁਹਾਨੂੰ ਬਹੁਤ ਕੁਝ ਅੰਦਰੋਂ ਕੱਢ ਕੇ ਲਿਆਉਣਾ ਪੈਂਦਾ ਜੀ।
ਹੂੰ ਜੀ, ਹੂੰ ਹੂੰ ਬੇਸ਼ੱਕ।
ਤੇ ਜਿਹਦੇ ਕੋਈ ਤੱਥ ਨਹੀਂ ਹੁੰਦੇ, ਫੈਕਟ ਨਹੀਂ ਹੁੰਦੇ, ਜਿਹਦਾ ਕੋਈ ਲਿਖਤੀ ਕੋਈ ਦਸਤਾਵੇਜ਼ ਨਹੀਂ ਹੁੰਦਾ ਸਭ।
ਹੂੰ
ਤਾਂ ਇਹ ਹੁਣ ਸੁਣਨ ਦੇ ਵਿੱਚ ਆ ਰਿਹਾ ਹੈ, ਕਹਿੰਦੇ ਕਿ ਮਜੀਠੀਏ ਸਾਹਿਬ ਤੇ ਕਾਰਵਾਈ ਵਾਸਤੇ ਟੀਮਾਂ ਵੀ ਗਠਿਤ ਹੋ ਗਈਆਂ ਸੀ।
ਹੂੰ
ਮਤਲਬ ਕਿ ਬਸ ਵੀ ਜਿੱਦਾਂ ਕਹਿ ਲਈਏ ਨਾ ਕਿ ਹੱਥ ਹੀ ਪੈਣਾ ਬਾਕੀ ਸੀਗਾ,
ਹੂੰ ਤਿਆਰੀ ਪੂਰੀ ਸੀ।
ਤਿਆਰੀ ਪੂਰੀ ਸੀ। ਪਰ ਮਜੀਠੀਏ ਦਾ ਸੂਈਆ ਤੰਤਰ ਬਹੁਤ ਤਕੜਾ ਹੈ ਸਾਹਿਬ, ਉਹ ਦੱਸਦੇ ਕਿ ਸੂਹ ਲੱਗ ਗਈ ਤੇ ਮਜੀਠੀਆ ਸਾਹਿਬ ਲਾਈਵ ਹੋ ਗਏ ਦਾ ਪਤਾ।
ਹੂੰ ਜੀ। ਹੂੰ
ਉਹਨਾਂ ਦੇ ਕੋਲ ਕੈਮਰਾ ਕੁਮਰਾ ਤੇ ਸਦਾ ਰਹਿੰਦਾ ਹੀ ਆ, ਗੱਡੀ ਗੁੱਡੀ 'ਚ ਵੀ ਲਾਈਵ ਹੋ ਜਾਂਦੇ ਆ।
ਜੀ ਜੀ ਜੀ। ਹੂੰ
ਤੇ ਕਹਿੰਦੇ ਵੀ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ। ਹੁਣ ਇਹ ਜਾਣਕਾਰੀ ਬੜੀ ਕੌਨਫੀਡੈਂਸ਼ੀਅਲ ਸੀ,
ਜੀ।
ਕੌਨਫੀਡੈਂਸ਼ੀਅਲ ਜਾਣਕਾਰੀ ਜਿਹੜੀ ਆ ਬਾਹਰ ਨਿਕਲੀ, ਕਿਵੇਂ ਨਿਕਲੀ, ਕਾਹਤੋਂ ਨਿਕਲੀ, ਸਰਕਾਰ ਵਾਸਤੇ ਇਹ ਵਿਸ਼ਾ।
ਹੂੰ
ਤੇ ਫਿਰ ਅਦਲਾ ਬਦਲੀ ਹੋ ਹੀ ਜਾਂਦੀ ਹੈ, ਤੁਹਾਨੂੰ ਪਤਾ ਹੀ ਆ ਜਿੱਥੇ ਜਿੱਥੇ ਵੀ ਨਿਗਾਹ ਘੁੰਮਦੀ ਆ।
ਜੀ। ਹੂੰ
ਤਾਂ ਗੱਲ ਇਹ ਆ ਕਿ ਸਭ ਇਸ ਤਰ੍ਹਾਂ ਬਈ ਹੁਣ ਗੱਲ ਅੱਗੇ ਵਧ ਰਹੀ ਹੈ ਕਿ SIT ਦੇ ਵਿੱਚ ਫੇਰ ਬਦਲ, ਮਜੀਠੀਆ ਸਾਹਿਬ ਫੇਰ ਲਾਈਵ।
ਜੀ। ਹੂੰ
ਤੇ ਉਹਨਾਂ ਨੇ ਤੇ ਹੁਣ ਸਾਰਾ ਕੁਝ ਦੱਸ ਹੀ ਦਿੱਤਾ ਜਿਹੜਾ ਆਪਾਂ 10-12 ਦਿਨ ਪਹਿਲਾਂ ਸੰਕੇਤਕ ਦੱਸਿਆ ਸੀਗਾ ਕਿ ਇਹਨਾਂ ਦੀ ਢਿਬਰੀ ਟਾਈਟ ਕਰਨ ਨੂੰ ਫਿਰਦੇ ਆ।
ਜੀ। ਹੂੰ ਜੀ
ਵਜ੍ਹਾ ਵੀ ਮੈਂ ਤੁਹਾਨੂੰ ਦੱਸੀ ਸੀਗੀ ਕਿ ਇਹਨਾਂ ਦੇ ਵਿੱਚ ਵਿਅਕਤੀਗਤ ਰੌਲਾ ਜਿਹੜਾ ਹੈ ਨਾ ਉਹ ਸਰ ਅੱਜ ਦਾ ਨਹੀਂ ਹੈ ਦੋਵਾਂ ਲੀਡਰਾਂ 'ਚ।
ਹੂੰ
ਕਿੱਕਲੀ ਕੌਣ ਗਾਉਂਦਾ ਸੀ ਤੇ ਕਿੱਕਲੀ ਤੋਂ ਸਭ ਤੋਂ ਜ਼ਿਆਦਾ ਚਿੜਦਾ ਕੌਣ ਸੀ?
ਉੱਥੋਂ ਜੇ ਗੱਲ ਸ਼ੁਰੂ ਹੋਈ ਹੈ ਲਗਭਗ।
ਉੱਥੋਂ ਕਿਉਂ ਇੱਥੇ ਮਲੋਟ ਦੇ ਵਿੱਚ ਤੇ ਇਹ ਸਿਰ ਪਾਟੇ ਆ ਕਿੱਕਲੀ ਤੋਂ।
ਹੂੰ ਜੀ।
ਮਾਨ ਸਾਹਿਬ ਇੱਥੋਂ ਮਤਲਬ ਕਿ ਮਸਾਂ ਨਿਕਲੇ ਸੀਗੇ, ਚਿੱਟੀ ਫੋਰਚੂਨਰ ਕੇ ਕਿਹੜੀ ਗੱਡੀ ਸੀਗੀ, ਮੇਰੇ ਤਾਂ ਮੈਂ ਤਾਂ ਉੱਥੇ ਕਵਰੇਜ ਵਾਸਤੇ ਗਿਆ ਹੋਇਆ ਸੀ।
ਹੂੰ ਜੀ ਜੀ।
ਤਾਂ ਮਤਲਬ ਕਿ ਕਿੱਕਲੀ ਤੋਂ ਹੀ ਕਹਾਣੀ ਬਹੁਤ ਵਿਗੜੀ ਹੋਈ ਆ, ਚਿੱਟੇ ਦਾ ਵਪਾਰੀ ਜਾਂ ਇਹ ਸਭ ਕੁਝ ਚੱਲਦੀਆਂ ਆਈਆਂ ਕਿ ਨਹੀਂ ਚੀਜ਼ਾਂ।
ਹੂੰ ਜੀ ਬਿਲਕੁਲ ਬਿਲਕੁਲ।
ਤਾਂ ਜਦੋਂ ਹੁਣ ਮਜੀਠੀਆ ਸਾਹਿਬ ਦਾ ਦਾ ਫੱਬਿਆ, ਇਹ ਸੱਤਾ 'ਚ ਆ ਗਏ, ਵਿਰੋਧੀ ਧਿਰ 'ਚ ਸੀ, ਤਾਂ ਹੁਣ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਫਿਰ ਇਹ ਵਿਅਕਤੀਗਤ ਹੋਏ।
ਜੀ।
ਵਿਅਕਤੀਗਤ ਤੋਂ ਭਾਵ ਕੀ ਹੁੰਦਾ ਕਿ ਜਿੱਦਾਂ ਮਤਲਬ ਹੁਣ ਮਾਨ ਸਾਹਿਬ ਦੀ ਉਹ ਜਿਹੜੀ ਇਨਫੈਕਸ਼ਨ ਸੀ ਉਹਦੇ ਤੇ ਚਲੇ ਜਾਣਾ, ਮਤਲਬ ਕਿ ਫਲਾਣੀ ਥਾਂ ਤੇ ਡਿੱਗ ਪਿਆ, ਫਲਾਣੀ ਪਤਾ ਨਹੀਂ ਕੀ ਚੱਕਰ ਆ।
ਹੂੰ ਜੀ।
ਤਾਂ ਉਹ ਮਸਲਾ ਕਿਉਂ ਸੀ?
ਜੀ।
ਕਿਉਂਕਿ ਤੁਹਾਨੂੰ ਪਤਾ ਫਸਟ ਮੈਰਿਜ ਸੀਗੀ ਜਿਹੜੀ ਸੀਐਮ ਸਾਹਿਬ ਦੀ, ਉਹਦੇ ਵਿੱਚੋਂ ਜਦੋਂ ਉਹ ਫੈਮਿਲੀ ਜਿਹੜੀ ਸਾਹਮਣੇ ਆਈ, ਬਾਹਰ ਆਈ, ਖਾਸ ਤੌਰ ਤੇ ਇਹਨਾਂ ਦੀ ਪਹਿਲੀ ਮੈਰਿਜ ਦੀ ਜਿਹੜੀ ਬੇਟੀ ਸੀਗੀ, ਤਾਂ ਉਸ ਤੋਂ ਬਾਅਦ ਉਹ ਚੀਜ਼ਾਂ ਵਿਅਕਤੀਗਤ ਹੋਰ ਹੋ ਗਈਆਂ।
ਜੀ। ਸੁਪਤਨੀ ਕਹਿ ਲਈਏ ਜੀ। ਜੀ। ਹੂੰ।
ਠੀਕ ਹੈ ਨਾ ਜੀ? ਅੱਛਾ, ਫਿਰ ਅੱਜ ਮਜੀਠੀਆ ਸਾਹਿਬ ਜਿਹੜੀ ਗੱਲ ਇਹ ਕਹਿ ਰਹੇ ਸੀਗੇ ਕਿ ਭਾਈ ਮੇਰੇ ਤੇ ਇਹ ਆਮਦਨ ਤੋਂ ਵੱਧ ਦਾ ਕੇਸ ਬਣਾਉਂਦੇ ਫਿਰਦੇ, ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਉਹੀ ਕੁਝ ਕਰੋੜ ਦੇ ਲੈਣ ਦੇਣ ਦਾ ਰੌਲਾ ਪਿਆ ਖਲੋਤਾ।
ਜੀ। ਹੂੰ। ਮਸਲਾ ਬਿਲਕੁਲ ਉਹ ਕਲੂ ਲੱਭਿਆ ਹੋਇਆ ਜਿਹਦੇ ਤੇ ਚੱਲ ਰਹੀ ਗੱਲ ਘੁੰਮ ਰਹੀ ਹੈ।
ਪਤਾ ਨਹੀਂ ਲੱਭਿਆ ਕਿ ਨਹੀਂ ਲੱਭਿਆ, ਮੈਂ ਨਹੀਂ ਕਹਿ ਸਕਦਾ, ਪਰ ਉਹ ਇਹ ਅਗੇਤੀ ਸੂਚਨਾ ਸੀ ਕਿ ਹੁਣ ਡਰੱਗ ਤੋਂ ਇਲਾਵਾ ਕੁਝ ਮਤਲਬ ਕਿ ਜਿਹੜੀਆਂ ਟ੍ਰਾਂਜੈਕਸ਼ਨਾਂ ਨੇ ਇਹਨਾਂ ਦੀ ਕੰਪਨੀਆਂ ਦੇ ਥਰੂ, ਬਈ ਉਹ ਉਹਨਾਂ ਤੇ ਆ ਕੇ ਗਰਾਰੀ ਫਸ ਗਈ ਵਿੱਤੀ ਲੈਣ ਦੇਣ ਤੇ।
ਹੂੰ। ਹੂੰ। ਜੀ।
ਤਾਂ ਵਿੱਤੀ ਲੈਣ ਦੇਣ ਕੀ ਹੁੰਦਾ? ਵਿਜੀਲੈਂਸ ਨਾਲ ਜੁੜਿਆ। ਵਿਜੀਲੈਂਸ ਤੇ ਹੁਣ ਅੱਜ ਮਜੀਠੀਆ ਸਾਹਿਬ ਨੇ ਸਾਰੇ ਪਰਦੇ ਹੀ ਚੱਕ ਦਿੱਤੇ ਆ, ਕਹਿੰਦੇ ਜੀ ਕਿ ਜਿਹੜੇ ਵਿਜੀਲੈਂਸ ਦੇ ਚੀਫ ਬਦਲੇ ਆ ਉਹ ਵੀ ਇਸੇ ਕਰਕੇ।
ਹੂੰ। ਜੀ।
ਤਾਂ ਫਿਰ ਆਪਾਂ ਕੀ ਕਹਿ ਰਹੇ ਸੀਗੇ?
ਬਿਲਕੁਲ ਜੀ, ਤੁਸੀਂ ਵੀ ਇਹ ਕਿਹਾ ਸੀ ਕਿ ਸ਼ਾਇਦ ਇੱਧਰ ਜੁੜੇ ਗੱਲ।
ਤਾਂ ਕਹਿਣ ਦਾ ਮਤਲਬ ਹੈ ਕਿ ਹਾਂਜੀ, ਗੱਲ ਜੁੜਦੀ ਨਜ਼ਰ ਆ ਰਹੀ ਸੀਗੀ ਨਾ।
ਹੂੰ।
ਤਾਂ ਫਿਲਹਾਲ SIT ਦਾ ਜਿਹੜਾ ਕਹਿ ਲਓ ਫੇਰ ਬਦਲਿਆ, ਉਹਨੂੰ ਲੈ ਕੇ ਹੁਣ ਇਹ ਕਹਿ ਰਹੇ ਨੇ ਮਜੀਠੀਆ ਸਾਹਿਬ ਕਿ ਭਾਈ ਗੱਲ ਇੱਦਾਂ ਆ ਕਿ ਇਹ ਜਿਹੜੀ SIT ਆ, ਇਹਨਾਂ ਨੂੰ ਮਤਲਬ ਕਿ ਜਿਹੜੇ ਅਧਿਕਾਰੀ ਆ ਇਹ ਹੁਣ ਹੇਠਾਂ ਨੂੰ ਤੁਰੇ ਆਉਂਦੇ, ਹੇਠਾਂ ਨੂੰ ਤੁਰੇ ਆਉਂਦੇ, DGP ਤੋਂ ਲੱਗੇ ਸੀ ਤੇ ਹੁਣ SP SSP ਪੱਧਰ ਤੇ ਆ ਗਏ ਆ।
ਜੀ। ਹੂੰ।
ਹੋ ਸਕਦਾ ਇਹਨਾਂ ਨੂੰ ਪੋਸਟਾਂ ਲਈ ਮਨਾ ਲਿਆ ਹੋਵੇ ਕਿ ਤੁਹਾਡੀ ਪੋਸਟਿੰਗ ਵਧੀਆ ਕਰ ਦਿਆਂਗੇ, ਤੁਹਾਨੂੰ ਆਹ ਦਿਆਂਗੇ, ਤੁਹਾਨੂੰ ਉਹ ਦਿਆਂਗੇ।
ਜੀ।
ਪਰ ਇਹ ਸਾਫ਼ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਹੱਥ ਪਾਉਣ ਦੀ ਪੂਰੀ ਤਿਆਰੀ ਹੋ ਚੁੱਕੀ ਸੀ ਕੁਝ ਦਿਨ ਪਹਿਲਾਂ, ਮਤਲਬ ਕਿ ਜ਼ਿਆਦਾ ਗੱਲ ਪੁਰਾਣੀ ਨਹੀਂ ਹੈ।
ਹੂੰ। ਜੀ। ਆ ਬਸ ਇਹਨਾਂ ਦਿਨਾਂ ਦੀ ਚੱਲ ਰਹੀ ਹੈ ਗੱਲ।
ਚਰਚਾ ਉਹ ਮਜੀਠੀਆ ਸਾਹਿਬ ਨੂੰ ਬਿਹਤਰ ਪਤਾ ਹੈ। ਤਾਂ ਮਤਲਬ ਕਿ ਸਭ ਕੁਝ ਤਿਆਰ ਹੋ ਗਿਆ ਸੀਗਾ।
ਹੂੰ ਜੀ। ਹੂੰ।
ਤਾਂ ਇੱਕ ਤੇ ਹੈ ਕਿ ਇਹਨਾਂ ਨੂੰ ਉਸ ਗੱਲ ਦੀ ਸੂਹ ਲੱਗੀ ਆ, ਤੇ ਦੂਜਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅਫਸਰਸ਼ਾਹੀ ਦੇ ਵਿੱਚ ਕੁਝ ਬੰਦੇ ਹੁੰਦੇ ਆ ਜਿਹੜੇ ਇਹ ਚੀਜ਼ ਨੂੰ ਜਾਣਦੇ ਹੁੰਦੇ ਆ ਕਿ ਬਈ ਸਰਕਾਰ ਨਿਕਲ ਜਾਣੀ ਆ, ਅਸੀਂ ਇੱਥੇ ਰਹਿ ਜਾਣਾ, ਠੀਕ ਹੈ ਨਾ, ਅਸੀਂ ਫਸ ਜਾਵਾਂਗੇ।
ਜੀ। ਹੂੰ। ਜੀ ਬਿਲਕੁਲ।
ਤਾਂ ਫਿਰ ਉਹ ਕਈ ਵਾਰ ਨਹੀਂ ਇਸ ਤਰ੍ਹਾਂ ਦੇ ਫੈਸਲੇ ਲੈਂਦੇ। ਦੋਵੇਂ ਚੀਜ਼ਾਂ ਹੁੰਦੀਆਂ ਨੇ।
ਹੂੰ।
ਤਾਂ ਇਹਨਾਂ ਦੇ ਕੋਲ ਸੂਚਨਾ ਵੀ ਮੇਰੇ ਖਿਆਲ ਦੇ ਨਾਲ ਪਹੁੰਚ ਗਈ ਹੋਏਗੀ। ਤਾਂ ਇਹ ਆ ਕਿ ਇਹ ਮਾਮਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਕੁਝ ਵਿਅਕਤੀਗਤ ਮਾਮਲਾ ਹੈ ਤੇ ਜਿਹਦੇ ਵਿੱਚ ਸਿਆਸਤ ਵੀ ਆ, ਸਿਆਸਤ ਤਾਂ ਉਪਰੀ ਹੋ ਹੀ ਨਹੀਂ ਸਕਦੀ ਨਾ।
ਜੀ। ਹੋ ਹੀ ਨਹੀਂ ਸਕਦੀ ਬਿਲਕੁਲ।
ਪਰ ਜੋ ਵੀ ਆ, ਮੇਰਾ ਇਹ ਮੰਨਣਾ ਹੈ ਕਿ ਮੈਂ ਵਾਰ-ਵਾਰ ਕਹਿੰਦਾ ਕਿ ਆ 13 ਸਾਲ ਹੋ ਗਏ ਸਾਨੂੰ ਇਹ ਖਬਰਾਂ ਕਰਦਿਆਂ ਨੂੰ, 5 SIT ਜਿਹੜੀਆਂ ਉਹ ਬਦਲ ਗਈਆਂ ਹੁਣ ਤੱਕ।
ਹੂੰ। ਜੀ।
ਹਿਸਾਬ ਲਾ ਲਓ ਕਿ ਕਿੰਨੀਆਂ ਸਰਕਾਰਾਂ ਆ ਗਈਆਂ। ਕੈਪਟਨ ਸਰਕਾਰ ਆ ਗਈ ਅਕਾਲੀਆਂ ਤੋਂ ਬਾਅਦ, ਚੰਨੀ ਜੀ ਮੁੱਖ ਮੰਤਰੀ ਰਹਿ ਗਏ ਜਦੋਂ ਪਰਚਾ ਹੋਇਆ, ਹੁਣ ਆ ਗਏ ਆਪਣੇ ਮਾਨ ਸਾਹਿਬ।
ਹੂੰ। ਜੀ। ਹੂੰ।
ਤਾਂ ਮਤਲਬ ਕਿ ਕਿੰਨਾ ਕੁ ਲੰਮਾ ਲਿਜਾਣਾ ਇਸ ਕੇਸ ਨੂੰ।
ਜੀ।
ਜੇ ਮਜੀਠੀਆ ਦੇ ਖਿਲਾਫ ਸਬੂਤ ਹੈਗੇ ਆ ਤਾਂ 13 ਸਾਲਾਂ 'ਚ ਤੁਸੀਂ ਲੱਭ ਕਿਉਂ ਨਹੀਂ ਸਕੇ ਤੇ ਰੱਖ ਕਿਉਂ ਨਹੀਂ ਸਕੇ?
ਹੂੰ। ਜੀ।
ਚੁੱਕ ਕੇ ਅੰਦਰ ਮਾਰੋ,
ਜੀ ਹੈ ਬਿਲਕੁਲ।
ਠੀਕ ਹੈ ਨਾ?
ਹੂੰ।
ਜੇ ਕਿਸੇ ਦੇ ਖਿਲਾਫ ਨਹੀਂ ਹੈ ਤਾਂ ਜੋ ਤੁਸੀਂ ਅਤੀਤ ਦੇ ਵਿੱਚ ਇੱਕ ਬੰਦੇ ਪ੍ਰਤੀ ਬੋਲਦੇ ਰਹੇ, ਨੈਰੇਟਿਵ ਬਣਾਉਂਦੇ ਰਹੇ।
ਹੂੰ। ਹੂੰ
ਹੁਣ ਤੁਹਾਨੂੰ ਇਹ ਆ ਕਿ ਉਹ ਟੁੱਟ ਜਾਣਾ ਸਾਰਾ ਕੁਝ, ਤਾਂ ਫਿਰ ਉਸ ਡਰ ਦੇ ਬਿਹਾਵ ਤੇ ਤੁਸੀਂ ਇਹ ਚੀਜ਼ਾਂ ਨੂੰ ਲਮਕਾਈ ਜਾਓ, ਠੀਕ ਨਹੀਂ ਹੈ।
ਜੀ। ਹੂੰ
ਮੈਂ ਅੱਜ ਵੀ ਕਹਿੰਦਾ ਕਿ ਜੇ ਮਜੀਠੀਏ ਦੇ ਖਿਲਾਫ ਅਹਿਮ ਸਬੂਤ, ਚੁੰਝ ਚਰਚਾਵਾਂ ਤੇ ਬਥੇਰੀਆਂ ਚੱਲਦੀਆਂ ਨੇ, ਚੁੰਝ ਚਰਚਾਵਾਂ ਥੋੜੀ ਜਾ ਕੇ ਫਾਈਲ 'ਚ ਤੁਸੀਂ ਰੱਖ ਦਿਓਗੇ ਤੇ, ਕਿਉਂਕਿ ਹੁਣ ਤੁਹਾਡੇ ਕੋਲ ਸਭ ਕੁਝ ਹੈ।
ਜੀ। ਹੂੰ ਬਿਲਕੁਲ, ਉੱਥੇ ਤੇ ਸਬੂਤ ਚਾਹੀਦੇ ਜੀ।
ਤੇ ਮਜੀਠੀਏ ਨੂੰ ਜੋ ਤੁਸੀਂ ਕਹਿੰਦੇ ਰਹੇ ਹੋ, ਅੱਜ ਉਹਨੂੰ ਸਾਬਤ ਕਰਕੇ ਜੇਲ੍ਹ ਦੇ ਵਿੱਚ ਸਜ਼ਾ ਦਵਾਓ ਉਹਨੂੰ, ਗੱਲ ਖਤਮ ਹੈ ਜੀ।
ਹੂੰ
ਐਵੇਂ ਪਾਣੀ 'ਚ ਮਧਾਣੀ, ਪਾਣੀ 'ਚ ਮਧਾਣੀ, ਉਹਦੇ 'ਚੋਂ ਨਿਕਲਣੇ ਕੀ ਹੈ? ਗੋਂਗਲੂ, ਕੁਛ ਨਹੀਂ ਨਿਕਲਣਾ ਉਹਦੇ 'ਚ।
ਕਿਤੇ ਨਾ ਕਿਤੇ ਆਪਦਾ ਤਲਿਸਮ ਬਚਾਈ ਰੱਖਣ ਵਾਸਤੇ ਕਈ ਚੀਜ਼ਾਂ ਘੜੀਸੀਆਂ ਜਾ ਰਹੀਆਂ ਨੇ ਬਸ।
ਮੈਂ ਉਹੀ ਕਹਿ ਰਿਹਾ ਨਾ ਜੀ ਕਿ ਤੁਸੀਂ ਆਪਣਾ ਜਿਹੜਾ ਜੋ ਭਰਮਜਾਲ ਬਣਾਇਆ ਹੋਇਆ ਸੀਗਾ, ਕਿ ਤੁਸੀਂ ਉਸ ਨੂੰ ਕਾਇਮ ਰੱਖਣ ਵਾਸਤੇ ਹੀ ਲਮਕਾ ਰਹੇ ਹੋ।
ਹੂੰ ਜੀ।
ਕਿਉਂਕਿ ਤੁਸੀਂ ਦੇਖੋ ਨਾ, ਚਾਰਜ ਸ਼ੀਟ ਕਿਉਂ ਨਹੀਂ ਫਾਈਲ ਹੋ ਰਹੀ?
ਹੂੰ
ਚਾਰਜ ਸ਼ੀਟ ਫਾਈਲ ਹੋਣ ਦਾ ਮਤਲਬ ਕਿ ਇਨਵੈਸਟੀਗੇਸ਼ਨ ਬੰਦ।
ਜੀ।
ਇਨਵੈਸਟੀਗੇਸ਼ਨ ਜੇ ਬੰਦ ਹੋ ਜਾਏਗੀ ਤਾਂ ਮਜੀਠੀਆ ਦੀ ਜਾਨ ਇਧਰੋਂ ਛੁੱਟ ਜਾਊਗੀ।
ਹੂੰ
ਪਰ ਉਹ ਕਹਿ ਰਿਹਾ ਕਿ ਹੁਣ ਦੂਜਾ ਕੇਸ ਜਿਹੜਾ ਉਹਦੀ ਤਿਆਰੀ ਹੋ ਰਹੀ ਹੈ।
ਪਰ ਉਹ ਛੁੱਟਣ ਨਹੀਂ ਦੇਣੀ। ਜੀ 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 ਬਿਲਕੁਲ। ਬਲਵੀਰ ਖਿੱਚਰ ਸਾਹਿਬ ਦੱਸ ਰਹੇ ਨੇ ਕਿ ਕਹਿੰਦੇ ਮਜੀਠੀਆ ਦੇ ਖਿਲਾਫ ਕੋਈ ਐਵੀਡੈਂਸ ਕਹਿੰਦੇ ਇਹਨਾਂ ਨੂੰ ਮਿਲ ਨਹੀਂ ਰਿਹਾ ਤੇ ਇਸ ਕਰਕੇ ਕਹਿੰਦੇ ਕੁਝ ਨਹੀਂ ਬਣਨਾ ਇਸ ਮਾਮਲੇ ਦੇ ਵਿੱਚ। ਕਿੱਕਲੀ ਤੇ Bhagwant Mann ਦੀ ਵੀ ਕਹਿੰਦੇ ਪੈਣੀ 2 ਸਾਲ ਰਹਿ ਗਏ ਨੇ, ਹਰਵਿੰਦਰ ਸਿੰਘ ਜੀ ਕਹਿ ਰਹੇ ਨੇ। ਖੈਰ ਆਪਾਂ ਇਸ ਤੇ ਨਹੀਂ ਕੁਛ ਅਜੇ ਕਹਿ ਸਕਦੇ ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਸਰਕਾਰ ਆਉਂਦੀ, ਕੀ ਬਣਦਾ, ਉਹਦੇ ਤੇ ਹੀ ਆਪਾਂ ਗੱਲ ਕਰਾਂਗੇ। ਸੁੱਖ ਮੈਂਬਰ ਜੀ ਦੱਸ ਰਹੇ ਨੇ, ਕਹਿੰਦੇ ਮਜੀਠੀਆ ਸਾਹਿਬ ਦੇ ਆਲੇ ਦੁਆਲੇ ਜਿਹੜੀ ਟੀਮ ਹੈ ਉਹ ਵੀ ਬਹੁਤ ਸਟਰੋਂਗ ਹੈ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦਾ ਸੂਹੀਆ ਤੰਤਰ ਵੀ ਬੜਾ ਤਗੜਾ ਹੈ।
ਬੜਾ ਤੰਤਰ ਤਗੜਾ ਜੀ, ਮੈਂ ਜਾਣਦਾ ਵੀ ਆ ਕਿਹੜੇ ਕਿਹੜੇ ਆ, ਥੋੜਾ ਥੋੜਾ ਜਾਣਦੇ ਵੀ ਆ।
ਜੀ। ਉਹ ਕਈ ਵੀਡੀਓਜ਼, ਕਈ ਗੱਲਾਂ ਇਹ ਜਿਹੀਆਂ ਕੱਢ ਲਿਆਉਂਦੇ ਹੁੰਦੇ ਉਹ ਜਿਹੜੀਆਂ ਅਜੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ।
ਹਾਂਜੀ, ਤਾਂ ਬਈ ਠੀਕ ਹੈ, ਹਰੇਕ ਇੱਕ ਕੰਮ ਕਰਨ ਦਾ ਦੇਖੋ, ਵਿਰੋਧੀ ਧਿਰ 'ਚ ਜਦੋਂ ਤੁਸੀਂ ਉਦੋਂ ਤੁਸੀਂ ਵੀ ਪੱਤਰਕਾਰ ਹੀ ਹੋ। ਅੱਜ ਕੱਲ੍ਹ ਹਰੇਕ ਮਨੁੱਖ ਪੱਤਰਕਾਰ ਹੈ, ਜਿਹਦੇ ਕੋਲ ਸਮਾਰਟਫੋਨ ਉਹ ਪੱਤਰਕਾਰ ਹੀ ਹੈ ਜੀ, ਠੀਕ ਹੈ ਨਾ।
ਜੀ। ਹੂੰ
ਜ਼ਰੂਰੀ ਥੋੜੀ ਹੈ ਕਿ ਪੱਤਰਕਾਰਾਂ ਨੇ ਸਭ ਕੁਝ ਕਰਨਾ, ਹਰੇਕ ਬੰਦਾ ਪੱਤਰਕਾਰ ਆਪਣੇ ਪੱਧਰ ਤੇ।
ਜੀ।
ਤਾਂ ਵਿਰੋਧੀ ਧਿਰ ਵੀ ਪੱਤਰਕਾਰ ਹੀ ਹੁੰਦੀ ਹੈ। ਤਾਂ ਪੱਤਰਕਾਰ ਜਿੱਦਾਂ ਕੱਢ ਲਿਆਉਂਦੇ ਜਾਣਕਾਰੀਆਂ, ਉਦੋਂ ਉਹਨਾਂ ਦਾ ਤੰਤਰ ਵੀ ਕੱਢ ਲਿਆਉਂਦਾ ਜੀ।
ਹੂੰ ਜੀ ਜੀ ਬਿਲਕੁਲ
ਰੌਲਾ ਤਾਂ ਜਾਣਕਾਰੀ ਦਾ ਇਹਦੇ ਵਿੱਚ ਕਦੇ ਕੋਈ ਅੱਗੇ ਆ, ਕਦੇ ਕੋਈ ਅੱਗੇ ਆ। ਆਪਣੇ ਆਪ ਨੂੰ ਤੋਪਚੀ ਕੋਈ ਨਹੀਂ ਕਹਿ ਸਕਦਾ, ਕਦੇ ਕਿਸੇ ਦੀ ਗੱਲ ਗਲਤ ਹੋ ਜਾਂਦੀ ਹੈ, ਕਦੇ ਕਿਸੇ ਦੀ ਗਲਤ ਹੋ ਜਾਂਦੀ ਹੈ।
ਜੀ। ਹੂੰ
100% ਤੁਸੀਂ ਕੋਈ ਵੀ ਬੰਦਾ ਜਿਹੜਾ ਕਹਿ ਲਓ ਕਿ ਸਟੀਕ ਨਹੀਂ ਹੁੰਦਾ ਇਸ ਮਾਮਲੇ 'ਚ।
ਜੀ ਜੀ ਬਿਲਕੁਲ ਮਿੰਟੂ ਜੀ। ਦਿਲਬਾਗ ਜੀ ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਤੁਹਾਡਾ। ਸਾਰੇ ਦੋਸਤਾਂ ਦਾ ਫੇਰ ਤੋਂ ਸਵਾਗਤ ਹੈ ਜੀ ਜਿਹੜੇ ਬਾਅਦ ਦੇ ਵਿੱਚ ਜੁੜੇ ਨੇ। ਪ੍ਰੋਗਰਾਮ ਨੂੰ ਥੋੜਾ ਜਿਹਾ ਸ਼ੇਅਰ ਕਰ ਦਿਓ। ਰਾਜਕੌਰ ਜੀ, ਆਪਾਂ ਇਸ ਤੇ ਗੱਲ ਜ਼ਰੂਰ ਕਰਾਂਗੇ, ਕਿਤਾਬਾਂ ਵਾਲੇ ਮਸਲੇ ਤੇ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ। ਮੈਂ ਤੁਹਾਡਾ ਕਮੈਂਟ ਸੇਵ ਕਰਕੇ ਰੱਖ ਰੱਖਿਆ, ਆਪਾਂ ਇਸ ਤੇ ਜ਼ਰੂਰ ਗੱਲ ਕਰਾਂਗੇ।